ਓ ਕਾਕਾ, ਕੋਈ ਹੈਗਾ ਘਰੇ?
ਹਾਏ ਹਾਏ, ਬੂਹਾ ਵੀ ਨਹੀਂ ਲਾਇਆ, ਮੰਗਤੇ ਸਵੇਰੇ ਤੁਰ ਪਏ ਆ।
ਓ ਕਾਕਾ, ਓ ਰੋਟੀ ਰੂਟੀ ਖਿਲਾ ਦੋ, ਕਰ ਦੋ ਸੇਵਾ ਮੰਗਤਿਆਂ ਦੀ।
ਵੇ ਬਾਬਾ, ਜਾ ਦੌੜ ਜਾ, ਘਰ ਕੋਈ ਹੈ ਨਹੀਂਗਾ, ਕੱਲ ਨੂੰ ਆਈ।
ਓ ਬੀਬਾ, ਤੂੰ ਹੀ ਆਟਾ ਊਟਾ ਪਾ ਦੇ, ਤੂੰ ਪ੍ਰਾਹੁਣੀ ਆਈ ਆ।
ਵੇ ਆਟਾ ਊਟਾ ਹੈ ਨਹੀਂਗਾ ਸਾਡੇ ਘਰ, ਕਣਕ ਪੀਣੇ ਦਿੱਤੀ ਆ।
ਓ ਚੱਲ ਬੀਬਾ, ਜੇ ਕਣਕ ਹੈ ਨਹੀਂ, ਦੋ ਫੁਲਕੇ ਹੀ ਖਿਲਾ ਦੇ।
ਵੇ ਬਾਬਾ, ਤੂੰ ਖਰੇ ਬੋਲਾ ਵਾ, ਤੈਨੂੰ ਇੱਕ ਵਾਰ ਸੁਣਿਆ ਨਹੀਂ ਵੀ ਕਣਕ ਪੀਣੇ ਦਿੱਤੀ ਹੋਈ ਆ, ਰੋਟੀ ਤੈਨੂੰ ਕਾਹਦੀ ਲਾ ਦੇਵਾਂ?
ਓ ਚੱਲ ਬੀਬਾ, ਜੇ ਰੋਟੀ ਨਹੀਂ ਖਿਲਾਉਣੀ ਤੇ ਪੈਸੇ ਹੀ ਦੇ ਦਿਓ, ਪੈਸੇ ਤਾਂ ਤੁਹਾਡੇ ਤੋਂ ਹੋਣੇ ਵੱਡੇ ਬੰਦਿਆਂ ਤੋਂ।
ਨਾ ਬਾਬਾ ਨਾ, ਅਸੀਂ ਕਿੱਥੋਂ ਪੈਸੇ ਘਰ 'ਚ ਰੱਖਦੇ ਆ? ਤੈਨੂੰ ਪਤਾ ਚੋਰੀਆਂ ਕਿੰਨੀਆਂ ਵੱਧ ਗਈਆਂ ਆ, ਸਾਡੇ ਤੇ ਬੈਂਕਾਂ 'ਚ ਹੀ ਆ ਪੈਸੇ ਪਏ ਹੋਏ।
ਅੱਛਾ ਬੀਬਾ, ਤੁਹਾਡੇ ਫੇਰ ਬੈਂਕਾਂ 'ਚ ਆ ਪੈਸੇ। ਚੱਲ ਫੇਰ ਐਂ ਕਰੋ, ਫੋਨ ਪੇ ਹੀ ਕਰ ਦੋ।